ਪਿਆਰੇ ਸੱਜਣੋ, ਆਹ ਤਸਵੀਰਾਂ ਦੇਖੋ। ਇਹਨੂੰ ਕੀ ਤੁਸੀਂ ਪਿਆਰ ਮੁਹੱਬਤ ਕਹੋਗੇ ਜਾਂ ਹੋਛੇਪਣ ਤੇ ਬੇਵਕੂਫੀ ਦੀ ਹੱਦ ਕਹੋਗੇ? ਇਹ ਘਟਨਾ ਨੇ ਸੱਚਮੁੱਚ ਸੋਚਣ, ਸਮਝਣ ਤੇ ਵਿਚਾਰਨ ਲਈ ਮਜਬੂਰ ਕੀਤਾ ਤਾਂ ਇੱਕ ਬਹੁਤ ਵੱਡਾ ਸਬਕ ਇਹ ਘਟਨਾ ਸਾਡੇ ਲਈ ਛੱਡਦੀ ਹੈ। ਇਹ ਘਟਨਾ ਅੱਜ ਪੰਜਾਬ ਦੇ ਮੋਹਾਲੀ ਦੇ ਵਿੱਚ ਵਾਪਰੀ ਹੈ। ਘਟਨਾ ਦੇ ਵਿੱਚ ਇੱਕ ਛੋਟੀ ਜਿਹੀ ਉਮਰ ਦਾ ਉੱਨੀ ਸਾਲ ਦਾ ਮੁੰਡਾ ਸੋਨੂ, ਤੇ ਉਸਨੇ ਇੱਕ ਐਸੀ ਵਾਰਦਾਤ ਕਰ ਦਿੱਤੀ ਹੈ ਜਿਸ ਨੇ ਰੌਂਗਟੇ ਖੜ੍ਹੇ ਕਰਕੇ ਰੱਖ ਦਿੱਤੇ ਨੇ, ਦਹਿਸ਼ਤ ਪਾ ਦਿੱਤੀ ਹੈ। ਕੀਤਾ ਕੀ? ਜਿਵੇਂ ਆਪਣੇ ਮੁੰਡੇ ਕੁੜੀਆਂ ਜਿਹੜੇ ਪਿਆਰ ਮੁਹੱਬਤ ਇਸ਼ਕ ਦੇ ਜਜ਼ਬੇ ਤੋਂ ਬਿਲਕੁਲ ਅਣਜਾਣ ਨੇ, ਇਹਦੇ ਅਰਥ ਵੀ ਨਹੀਂ ਜਾਣਦੇ, ਤੇ ਉਹ ਪਿਆਰ ਮੁਹੱਬਤ ਦੀਆਂ ਗੱਲਾਂ ਕਰਦੇ ਨੇ ਤੇ ਫਿਰ ਉਸ ਡਰਾਮੇ 'ਚ ਕੀ ਕੁਝ ਕਰ ਬੈਠਦੇ ਨੇ, ਆਹ ਜਿਹੜੀ ਘਟਨਾ ਹੈ ਇਹ ਸਾਬਤ ਕਰਦੀ ਹੈ। ਇਹ ਸੋਨੂ ਜਿਹੜਾ ਮਹਿਜ ਉੱਨੀ ਸਾਲ ਦੀ ਛੋਟੀ ਜਿਹੀ ਉਮਰ 'ਚ ਹੈ, ਇਹ ਇੱਕ ਕੁੜੀ ਦੇ ਨਾਲ ਦਾਅਵਾ ਕਰਨ ਲੱਗ ਪਿਆ ਕਿ ਮੈਂ ਤੈਨੂੰ ਪਿਆਰ ਕਰਦਾ, ਮੁਹੱਬਤ ਕਰਦਾ। ਤੇ ਇਹਨੇ ਕੀ ਕੀਤਾ, ਇੱਕ ਦਿਨ ਉਸ ਕੁੜੀ ਨੂੰ ਕਿਸੇ ਹੋਰ ਮੁੰਡੇ ਦਿਲਾਵਰ ਦੇ ਨਾਲ ਤੁਰ ਕੇ ਆਉਂਦਿਆਂ ਇਹ ਇਹਨੇ ਦੇਖ ਲਿਆ ਤੇ ਫਿਰ ਇਹਦੇ ਸਿਰ ਤੇ ਖੂਨ ਸਵਾਰ ਹੋ ਗਿਆ। ਇਹਨੇ ਪੁੱਛਣ ਤੇ ਕਲੀਅਰ ਕਰਨ ਦੀ ਕੋਸ਼ਿਸ਼ ਵੀ ਨਹੀਂ ਕੀਤੀ ਵੀ ਉਹ ਕੁੜੀ ਦਾ ਕੀ ਲੱਗਦਾ ਹੈ, ਕੁੜੀ ਉਹਦੇ ਨਾਲ ਕਾਹਤੋਂ ਆ ਰਹੀ ਹੈ। ਤੇ ਇਹਨੇ ਕੀ ਕੀਤਾ, ਉੱਨੀ ਸਾਲਾਂ ਦੇ ਇਸ ਸੋਨੂ ਨੇ ਆਪਣਾ ਉਨੱਤੀ ਸਾਲਾਂ ਦਾ ਇੱਕ ਹੋਰ ਦੋਸਤ ਜਿਹਦਾ ਨਾਮ ਵਰੁਣ ਹੈ, ਉਹਨੂੰ ਨਾਲ ਲਿਆ ਤੇ ਫਿਰ ਉਹ ਜਿਹੜਾ ਦਿਲਾਵਰ ਹੈ ਮੁੰਡਾ, ਉਹਦੇ ਜਾ ਕੇ ਇਹ ਗਲ ਪੈ ਗਏ ਤੇ ਚਾਕੂ ਮਾਰ-ਮਾਰ ਕੇ ਉਹਦਾ ਕਤਲ ਕਰ ਦਿੱਤਾ। ਤੇ ਕਤਲ ਕੀਤਾ ਇਸ ਲਈ ਕਿਉਂਕਿ ਇਹਨੂੰ ਸ਼ੱਕ ਹੋ ਗਿਆ ਸੀਗਾ ਕਿ ਜਿਹੜੀ ਕੁੜੀ ਦੇ ਨਾਲ ਇਹਦੀ ਨੇੜਤਾ ਹੈ ਉਹਦੇ ਨਾਲ ਉਹਦੀ ਨੇੜਤਾ ਵੀ ਹੋ ਸਕਦੀ ਹੈ। ਹੁਣ ਤੁਸੀਂ ਦੱਸੋ, ਕੀ ਇਹ ਪਿਆਰ ਹੈ, ਕੀ ਇਹ ਮੁਹੱਬਤ ਹੈ, ਕੀ ਇਹ ਇਸ਼ਕ ਹੈ ਜਾਂ ਬੇਵਕੂਫੀ ਤੇ ਹੋਸ਼ੇਪਣ ਦੀ ਹੱਦ ਹੈ? ਵੱਡੀ ਗਿਣਤੀ ਨੌਜਵਾਨ ਮੁੰਡੇ ਕੁੜੀਆਂ ਇਸ ਦੌਰ ਦੇ ਵਿੱਚ ਜਦੋਂ ਹਰ ਇੱਕ ਦੇ ਹੱਥ 'ਚ ਮੋਬਾਈਲ ਹੈ, ਜਦੋਂ ਮਰਜ਼ੀ ਕਿਸੇ ਨੂੰ ਫੋਨ ਕੀਤਾ ਜਾ ਸਕਦਾ, ਮੈਸੇਜ ਕੀਤਾ ਜਾ ਸਕਦਾ ਹੈ, ਇਸ ਦੌਰ 'ਚ ਵੱਡੀ ਗਿਣਤੀ ਮੁੰਡੇ ਕੁੜੀਆਂ ਸਕੂਲਾਂ ਕਾਲਜਾਂ 'ਚ ਪੜ੍ਹਨ ਵਾਲੇ ਇੱਕ ਦੂਜੇ ਦੇ ਨੇੜੇ ਆਉਂਦੇ ਨੇ ਤੇ ਉਹ ਇਹ ਦਾਅਵਾ ਕਰਦੇ ਨੇ ਕਿ ਅਸੀਂ ਪਿਆਰ ਕਰ ਰਹੇ ਹਾਂ, ਅਸੀਂ ਮੁਹੱਬਤ ਕਰ ਰਹੇ ਹਾਂ। ਪਰ ਅਸਲ ਦੇ ਵਿੱਚ ਪਿਆਰ ਮੁਹੱਬਤ ਤੇ ਇਸ਼ਕ ਦਾ ਬੜਾ ਗਹਿਰਾ ਤੇ ਡੂੰਘਾ ਜਜ਼ਬਾ ਉਹਨੂੰ ਉਹ ਸਮਝੇ ਹੀ ਨਹੀਂ ਹੁੰਦੇ, ਉਹਦੇ ਅਰਥਾਂ ਦੇ ਨੇੜੇ ਤੇੜੇ ਵੀ ਨਹੀਂ ਹੁੰਦੇ। ਤੇ ਫਿਰ ਉਹ ਜਿਹੜੀ ਸਰੀਰਕ ਖਿੱਚ ਆ, ਜਿਹਨੂੰ ਅਸੀਂ ਫਿਜ਼ੀਕਲ ਅਟਰੈਕਸ਼ਨ ਕਹਿੰਦੇ ਆ, ਜਿਹੜੀ ਜਵਾਨ ਉਮਰ ਦੇ ਵਿੱਚ ਵਿਰੋਧੀ ਲਿੰਗਾਂ 'ਚ ਇੱਕ ਦੂਜੇ ਪ੍ਰਤੀ ਬਣਦੀ ਹੈ, ਮੁੰਡੇ ਕੁੜੀਆਂ ਦੀ ਇੱਕ ਦੂਜੇ ਪ੍ਰਤੀ ਬਣਦੀ ਹੈ, ਉਸ ਖਿੱਚ ਨੂੰ ਉਹ ਪਿਆਰ ਸਮਝਦੇ ਨੇ ਤੇ ਫਿਰ ਉਹਦੇ ਕਰਕੇ ਹੀ ਆਹ ਘਟਨਾਵਾਂ ਵਾਪਰਦੀਆਂ ਨੇ।
ਵੱਡੀ ਗਿਣਤੀ ਮੁੰਡੇ ਕੁੜੀਆਂ ਜਿਹੜੇ ਇੱਥੇ ਪਿਆਰ ਮੁਹੱਬਤ ਕਰਨ ਦਾ ਦਾਅਵਾ ਕਰਦੇ ਨੇ, ਉਹ ਅਸਲ 'ਚ ਪਿਆਰ ਨਹੀਂ, ਉਹ ਸਰੀਰਕ ਖਿੱਚਾਂ ਨੇ, ਉਹ ਫਿਜ਼ੀਕਲ ਅਟਰੈਕਸ਼ਨ ਹੈ, ਲਵ ਨਹੀਂ ਹੈ, ਮੁਹੱਬਤ ਨਹੀਂ ਹੈ। ਤੇ ਹੁਣ ਆਹ ਜਿਹੜਾ ਮੁੰਡਾ ਹੈ, ਇਹਨੇ ਜੋ ਕਾਰਾ ਕੀਤਾ ਹੈ, ਉਹ ਮੁੰਡਾ ਮਾਪਿਆਂ ਦਾ ਇਹਨਾਂ ਨੇ ਕਤਲ ਕਰ ਦਿੱਤਾ, ਉਹ ਵੀ ਘਰ ਤਬਾਹ। ਔਰ ਇਹ ਦੋਨੋਂ ਹੁਣ ਪੁਲਿਸ ਨੇ ਫੜ ਲਏ ਨੇ ਤੇ ਇਹ ਹੁਣ ਜੇਲ੍ਹ ਚਲੇ ਜਾਣਗੇ। ਪੂਰੀ ਉਮਰ ਇਹਨਾਂ ਦੀ ਜੇਲ੍ਹ 'ਚ ਬੀਤੇਗੀ ਕਿਉਂਕਿ ਕਤਲ ਕੀਤਾ ਹੈ। ਤੇ ਇਹ ਵੀ ਦੋ ਘਰ ਤਬਾਹ। ਤੇ ਤੀਜਾ ਉਹ ਜਿਹੜੀ ਕੁੜੀ ਹੈ, ਦੋ ਘਰ, ਤਿੰਨ ਘਰ ਇਹ ਤਬਾਹ, ਚੌਥਾ ਉਹ ਜਿਹੜੀ ਕੁੜੀ ਹੈ ਜਿਹਦੇ ਪਿੱਛੇ ਇਹ ਸਭ ਕੁਝ ਹੋਇਆ, ਜੇ ਉਹਦਾ ਪਤਾ ਲੱਗ ਗਿਆ ਵੀ ਉਹ ਕੌਣ ਹੈ ਤੇ ਉਹਦੇ ਪਿੱਛੇ ਆ ਕੀ ਹੋ ਗਿਆ, ਤਾਂ ਉਹਦੀ ਜ਼ਿੰਦਗੀ ਵੀ ਤਬਾਹ। ਵੈਸੇ ਵੀ ਉਹ ਆਪਣੀ ਜ਼ਮੀਰ ਤੇ ਇਹ ਬੋਝ ਕਿੱਦਾਂ ਸਹਾਰ ਸਕੇਗੀ ਕਿ ਉਹਦੇ ਪਿੱਛੇ ਇੱਕ ਗੱਭਰੂ ਪੁੱਤ ਦਾ ਕਤਲ ਹੋ ਗਿਆ। ਪਰ ਇੱਕ ਗੱਲ ਇੱਥੇ ਮੈਂ ਸਾਫ਼ ਕਹਿ ਦਿਆਂ, ਵੱਡੀ ਗਿਣਤੀ ਮੁੰਡੇ ਕੁੜੀਆਂ ਇਸ ਮੁਨਾਫਾਖੋਰ, ਇਸ ਪੂੰਜੀਵਾਦੀ ਦੌਰ ਦੇ ਵਿੱਚ ਬਿਲਕੁਲ ਜਜ਼ਬਾਤਾਂ ਤੋਂ, ਭਾਵਨਾਵਾਂ ਤੋਂ ਸੱਖਣੇ ਹੋ ਚੁੱਕੇ ਨੇ। ਇਨਸਾਨੀਅਤ, ਮਨੁੱਖਤਾ ਉਹਨਾਂ ਦੇ ਅੰਦਰ ਨਹੀਂ ਰਹੀ। ਗਹਿਰੀ ਸੋਚ ਸਮਝ ਉਹ ਆਪਣੇ ਸਿੱਖ ਨਹੀਂ ਪਾਏ ਤੇ ਉਹਨਾਂ ਦੀ ਉਹ ਹਾਲਤ ਹੈ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਅਸਲ ਇਨਸਾਨੀ ਜਜ਼ਬਾ ਉਹਨੂੰ ਕਿਹਾ ਜਾਂਦਾ ਹੈ ਕਿ ਕੀੜੀ ਵੀ ਮਰੇ ਤੇ ਵਿਅਕਤੀ ਨੂੰ ਦੁੱਖ ਹੋਵੇ। ਪਰ ਇੱਥੇ ਤਾਂ ਇਨਸਾਨਾਂ ਦੇ ਕਤਲ ਸੁਣ ਕੇ ਵੀ ਲੋਕ ਪਾਰਟੀਆਂ ਕਰ ਲੈਂਦੇ ਨੇ, ਉਵੇਂ ਹੀ ਹੱਸੀ ਖੇਡੀ ਜਾਂਦੇ ਨੇ, ਦਰਦ ਦੁੱਖ ਬਿਲਕੁਲ ਨਹੀਂ ਹੁੰਦਾ। ਸੋ ਇਹ ਜਿਹੜੀ ਘਟਨਾ ਹੈ, ਇਹ ਨੌਜਵਾਨ ਮੁੰਡੇ ਕੁੜੀਆਂ ਦੇ ਲਈ ਇੱਕ ਸਬਕ ਹੈ। ਵੇਖੋ, ਪਿਆਰ ਮੁਹੱਬਤ ਕੀ ਹੈ, ਪਹਿਲਾਂ ਇਹਨੂੰ ਸਮਝਣਾ ਚਾਹੀਦਾ ਹੈ। ਪਿਆਰ ਮੁਹੱਬਤ ਇੱਕ ਬੜਾ ਹੀ ਪਾਕ ਪਵਿੱਤਰ ਜਜ਼ਬਾ ਹੈ ਔਰ ਪਿਆਰ ਮੁਹੱਬਤ ਬਾਰੇ ਜਿੰਨੀਆਂ ਵੀ ਗੱਲਾਂ ਅੱਜ ਤੱਕ ਨੌਜਵਾਨਾਂ 'ਚ ਪ੍ਰਚਾਰੀਆਂ ਜਾ ਰਹੀਆਂ ਨੇ, ਉਹ ਗਲਤ ਨੇ। ਪਹਿਲਾਂ ਤਾਂ ਇਹ ਕਿਹਾ ਜਾਂਦਾ ਹੈ ਕਿ ਪਿਆਰ ਮੁਹੱਬਤ ਜਾਂ ਇਸ਼ਕ ਜਿਹੜਾ ਹੈ, ਇਹ ਇੱਕ ਮੁੰਡੇ ਤੇ ਕੁੜੀ ਵਿਚਾਲੇ ਹੁੰਦਾ ਹੈ, ਜਿਹੜਾ ਕਿ ਗਲਤ ਹੈ। ਪਿਆਰ ਮੁਹੱਬਤ ਜਿਹੜਾ ਹੈ, ਇਹ ਲਿੰਗਕ ਵਿਰੋਧਤਾ ਦਾ ਮੁਹਤਾਜ ਨਹੀਂਗਾ। ਪਿਆਰ ਮੁਹੱਬਤ ਤਾਂ ਮਾਂ ਨਾਲ ਵੀ ਹੋ ਸਕਦਾ ਹੈ, ਪਿਓ ਨਾਲ ਵੀ ਹੋ ਸਕਦਾ ਹੈ, ਕੁੜੀ ਦਾ ਆਪਣੀ ਸਹੇਲੀ ਨਾਲ, ਮੁੰਡੇ ਦਾ ਦੋਸਤ ਨਾਲ ਹੋ ਸਕਦਾ ਹੈ। ਸੱਚਾ ਪਿਆਰ ਮੁਹੱਬਤ ਤੇ ਇਸ਼ਕ ਜਿਹੜਾ ਹੈ, ਉਹ ਸ਼ਕਲਾਂ ਤੋਂ ਨਹੀਂ, ਅਕਲਾਂ ਤੋਂ ਤੈਅ ਹੁੰਦਾ। ਪਿਆਰ ਕੀ ਹੈ, ਮੁਹੱਬਤ ਕੀ ਹੈ, what is ਲਵ, ਇਹਦੇ ਬਾਰੇ ਸਾਡੀ ਜਵਾਨੀ ਨੇ ਨਾ ਪੜ੍ਹਿਆ, ਨਾ ਕਿਸੇ ਨੇ ਪੜ੍ਹਾਇਆ, ਨਾ ਸਿੱਖਿਆ ਕਿਸੇ ਨੇ, ਨਾ ਸਿਖਾਇਆ ਕਿਸੇ ਨੇ। ਇਸੇ ਕਰਕੇ ਸਾਰੇ ਭਟਕਦੇ ਫਿਰ ਰਹੇ ਨੇ। ਪਿਆਰ ਕੀ ਹੈ? ਜਦੋਂ ਅਸੀਂ ਮਨੋਵਿਗਿਆਨ ਪੜ੍ਹਦੇ ਹਾਂ, ਵਿਦਵਾਨਾਂ ਨੂੰ ਪੜ੍ਹਦੇ ਹਾਂ, ਤਾਂ ਪਿਆਰ ਸਤਕਾਰ ਦੀ ਸਭ ਤੋਂ ਉੱਚੀ ਹਾਲਤ ਦਾ ਨਾਂ ਪਿਆਰ ਹੈ।
ਸਤਕਾਰ ਅੰਗਰੇਜ਼ੀ ਦੇ ਵਿੱਚ ਕਹਿੰਦੇ ਨੇ love. Love is the highest stage of respect. ਜਦੋਂ ਰਿਸਪੈਕਟ ਬਹੁਤ ਜ਼ਿਆਦਾ ਵੱਧ ਜਾਵੇ ਕਿਸੇ ਦੇ ਪ੍ਰਤੀ ਤਾਂ ਇਹ ਪਿਆਰ ਕਹਾਉਂਦੀ ਹੈ। ਤੇ ਰਿਸਪੈਕਟ ਕਦੇ ਸ਼ਕਲਾਂ ਤੋਂ ਨਹੀਂ ਹੁੰਦੀ। ਰਿਸਪੈਕਟ ਕਿਸੇ ਦੇ ਗੁਣ, ਕੰਮ, ਅਕਲ, ਗਿਆਨ, ਬੁੱਧੀ, ਕੰਮ ਵੇਖ ਕੇ ਹੋ ਸਕਦੀ ਹੈ, ਸ਼ਕਲ ਵੇਖ ਕੇ ਨਹੀਂ। ਔਰ ਇੱਥੇ ਵੱਡੀ ਗਿਣਤੀ ਮੁੰਡੇ ਕੁੜੀਆਂ ਨੇ, ਜਾਂ ਆਪਣੇ ਗੀਤਾਂ 'ਚ ਵੇਖ ਲਓ, ਫਿਲਮਾਂ 'ਚ ਵੇਖ ਲਓ, ਉਹ ਸਿਫਤ ਹੀ ਇੱਕ ਦੂਜੇ ਦੇ ਸਰੀਰ ਦੀ, ਰੰਗ ਦੀ, ਅੰਗਾਂ ਦੀ ਕਰਦੇ ਨੇ ਤੇ ਕਹਿੰਦੇ ਨੇ ਕਿ ਪਿਆਰ ਹੋ ਗਿਆ। ਜਿਵੇਂ ਇੱਕ ਗੀਤ ਆਇਆ ਸੀ, ਦਿਲ ਤਾਂ ਪਤਾ ਨਹੀਂ ਤੇਰਾ ਕਿਹੋ ਜਿਹਾ ਹੋਣਾ, ਮੈਂ ਤਾਂ ਮੁਖੜਾ ਵੇਖ ਕੇ ਮਰ ਗਿਆ ਨੀ। ਕੀ ਇਹ ਪਿਆਰ ਹੈ? ਚਿਹਰਿਆਂ ਦੇ ਉੱਪਰ ਮਰ ਜਾਣ ਵਾਲਾ ਪਿਆਰ ਨਹੀਂ ਹੋ ਸਕਦਾ। ਤੇ ਮੌਜੂਦਾ ਦੌਰ 'ਚ ਵੱਡੀ ਗਿਣਤੀ ਇਹੀ ਕੁਝ ਚੱਲਦਾ। ਮੁੰਡੇ ਕੁੜੀਆਂ ਨੂੰ ਤੇ ਕੁੰਡੇ ਕੁੜੀਆਂ ਮੁੰਡਿਆਂ ਨੂੰ ਜਦ ਪ੍ਰਪੋਜ਼ ਕਰਦੇ ਨੇ ਤਾਂ ਇਹੀ ਕਹਿੰਦੇ ਨੇ ਕਿ ਤੂੰ ਮੈਨੂੰ ਬਹੁਤ ਸੋਹਣੀ ਲੱਗਦੀ ਐ, ਇਸ ਕਰਕੇ ਮੈਨੂੰ ਤੇਰੇ ਨਾਲ ਪਿਆਰ ਹੋ ਗਿਆ। ਤਾਂ ਕੀ ਇਹ ਪਿਆਰ ਮੁਹੱਬਤ ਦਾ ਪੈਮਾਨਾ ਹੈ? ਨੋ। ਇਹ ਆ ਸਰੀਰਕ ਖਿੱਚ, ਇਹ ਆ ਫਿਜ਼ੀਕਲ ਅਟਰੈਕਸ਼ਨ। ਕਿਸੇ ਕੁੜੀ ਦੇ ਕਿਸੇ ਮੁੰਡੇ ਨੂੰ ਸਰੀਰ ਸੋਹਣਾ ਲੱਗਾ, ਉਹਦੇ ਅੰਗ ਵਧੀਆ ਲੱਗੇ, ਉਹਦਾ ਰੰਗ ਵਧੀਆ ਲੱਗਾ, ਤਾਂ ਉਹਨੂੰ ਭੋਗਣ ਦੇ ਲਈ ਉਹਦੇ ਵੱਲ ਖਿੱਚਿਆ ਗਿਆ। ਇਹ ਪਿਆਰ ਨਹੀਂ ਹੈ। ਜੇਕਰ ਕੋਈ ਇਹ ਕਵੇ ਕਿ ਤੇਰੇ ਮੈਨੂੰ ਤੇਰੇ ਪ੍ਰਤੀ ਸਤਿਕਾਰ ਬਹੁਤ ਹੈ, ਤਾਂ ਫਿਰ ਉਹ ਇਹਦਾ ਕਾਰਨ ਦੱਸ ਸਕੇ ਕਿ ਸਤਿਕਾਰ ਕਿਉਂ ਹੈ, ਉਹਨੇ ਕਿਹੜੀ ਇਹੋ ਜਿਹੀ ਸੋਚ, ਕਿਹੜੇ ਇਹੋ ਜਿਹੇ ਕੰਮ, ਕਿਹੜੀ ਇਹੋ ਜਿਹੇ ਗੁਣ ਵੇਖੇ ਨੇ ਕਿ ਉਹਦਾ ਸਤਿਕਾਰ ਬਣ ਗਿਆ, ਤਾਂ ਫਿਰ ਉਹ ਪਿਆਰ ਹੈ। ਬਾਕੀ ਸਾਰਾ ਕੁਝ ਸਰੀਰਕ ਖਿੱਚਾਂ ਨੇ, ਫਿਜ਼ੀਕਲ ਅਟਰੈਕਸ਼ਨ ਹੈ, ਤੇ ਉਹ ਪਿਆਰ ਨਹੀਂ ਹੋ ਸਕਦਾ। ਤੇ ਜਦੋਂ ਆਪਾਂ ਇਸ ਨਜ਼ਰੀਏ ਤੋਂ ਵੇਖਦੇ ਹਾਂ, ਤੁਸੀਂ ਦੇਖ ਲਓ ਵੱਡੀ ਗਿਣਤੀ ਮੁੰਡੇ ਕੁੜੀਆਂ ਦਾ ਆਪਸ ਜਦ ਨੇੜਤਾ ਬਣਦੀ ਹੈ ਤਾਂ ਉਹ ਚਿਹਰੇ ਦੇਖ ਕੇ, ਰੰਗ ਦੇਖ ਕੇ, ਸਰੀਰਕ ਖਿੱਚਾਂ ਤੋਂ ਬਣਦੀ ਹੈ। ਅੱਜ ਕੱਲ੍ਹ ਜਿਹੜੇ ਰਿਸ਼ਤੇ ਜੁੜਦੇ ਨੇ ਵਿਆਹ ਕਰਨ ਦੇ ਲਈ, ਉਹ ਵੀ ਕਿਸੇ ਵਿਅਕਤੀ ਦੇ ਕੰਮ, ਅਕਲ, ਗੁਣ ਵੇਖ ਕੇ ਨਹੀਂ, ਉਹਦੀ ਸ਼ਕਲ ਵੇਖ ਕੇ ਜੁੜਦੇ ਨੇ। ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਅਕਲ ਤੇ ਇੱਕ ਸ਼ਕਲ। ਜਿਹੜੇ ਲੋਕ ਸ਼ਕਲਾਂ ਤੋਂ ਤੈਅ ਕਰਦੇ ਨੇ ਉਹ ਸਾਰੀ ਉਮਰ ਪਛਤਾਉਂਦੇ ਨੇ, ਤੇ ਜਿਹੜੇ ਲੋਕ ਅਕਲਾਂ ਤੋਂ ਤੈਅ ਕਰਦੇ ਨੇ ਰਿਸ਼ਤਾ, ਉਹ ਸਾਰੀ ਉਮਰ ਸੁੱਖ ਮਾਣਦੇ ਨੇ, ਆਨੰਦ ਮਾਣਦੇ ਨੇ। ਅਸਲੀ ਰਿਸ਼ਤੇ ਅਕਲਾਂ ਤੋਂ ਤੈਅ ਹੁੰਦੇ ਨੇ। ਤਾਂ ਆਹ ਜਿਹੜਾ ਮੁੰਡੇ ਨੇ ਆ ਵਾਰਦਾਤ ਕੀਤੀ ਹੈ, ਇਹ ਵੀ ਪਿਆਰ ਨਹੀਂ, ਇੱਕ ਸਣਕ ਹੈ, ਸਰੀਰ ਦੀ ਇੱਕ ਭੁੱਖ ਕਹਿ ਸਕਦੇ ਆਪਾਂ। ਜੇ ਤਾਂ ਉਸ ਕੁੜੀ ਨੇ ਕੋਈ ਵੱਡੀ ਗਦਾਰੀ ਕੀਤੀ ਹੈ, ਫਿਰ ਉਹ ਕੁੜੀ ਗਲਤ ਹੈ। ਤੇ ਇੱਥੇ ਮੈਂ ਸਪਸ਼ਟ ਕਰ ਦਿਆਂ ਕਿ ਇੱਥੇ ਮੁੰਡੇ ਕੁੜੀਆਂ ਦੇ ਕੋਈ ਸਟੈਂਡ ਨਹੀਂ ਹੈਗੇ।
ਸਾਰੇ ਹੀ ਪਿੱਠ ਪਿੱਛੇ ਕੁਝ ਹੋਰ ਤੇ ਮੂੰਹ ਤੇ ਕੁਝ ਹੋਰ ਨੇ। ਵੱਡੀ ਗਿਣਤੀ ਦਾ ਹਾਲ ਇਹੀ ਹੈ, ਮੁੰਡਿਆਂ ਦਾ ਵੀ ਤੇ ਕੁੜੀਆਂ ਦਾ ਵੀ। ਆਪਣੇ ਆਪ ਨੂੰ ਨੁਮਾਇਸ਼ ਦੀ ਚੀਜ਼ ਵਾਂਗ ਲਸ਼ਕਾ ਲਸ਼ਕਾ ਕੇ ਜਾਂਦੇ ਨੇ ਤਾਂ ਕਿ ਵੱਧ ਤੋਂ ਵੱਧ ਲੋਕ ਉਹਨਾਂ ਵੱਲ ਅਟਰੈਕਟ ਹੋ ਸਕਣ, ਆਕਰਸ਼ਿਤ ਹੋ ਸਕਣ। ਤੇ ਇਹ ਜਿਹੜੀ ਭੁੱਖ ਹੈ, ਇਹ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਸ਼ਕਲ ਪੱਖੋਂ ਸੋਹਣੇ ਲੱਗਣ ਦੀ, ਇੱਕ ਅਕਲ ਪੱਖੋਂ ਸੋਹਣੇ ਲੱਗਣ ਦੀ। ਤੇ ਮੌਜੂਦਾ ਦੌਰ ਦੇ ਵਿੱਚ ਸ਼ਕਲ ਪੱਖੋਂ ਸੋਹਣੇ ਲੱਗਣ ਦੀ ਜਿਹੜੀ ਰੀਝ ਹੈ, ਉਹ ਜ਼ਿਆਦਾ ਸਿਰ ਚੜ੍ਹ ਕੇ ਬੋਲਦੀ ਹੈ ਤੇ ਅਕਲ ਪੱਖੋਂ ਸੋਹਣਾ ਕੋਈ ਲੱਗਣ ਵੱਲ ਸੋਚਦਾ ਹੀ ਨਹੀਂ। ਇਹੀ ਕਾਰਨ ਹੈ ਕਿ ਵੱਡੀ ਗਿਣਤੀ ਮੁੰਡੇ ਕੁੜੀਆਂ ਆਪਣੀ ਸ਼ਕਲ ਸਵਾਰਨ ਤੇ ਹੀ ਸਾਰਾ ਦਿਨ ਲਾਉਂਦੇ ਨੇ, ਆਪਣੀ ਅਕਲ, ਬੁੱਧੀ, ਗਿਆਨ, ਗੁਣ ਇਹਨਾਂ ਦੇ ਉੱਪਰ ਕੋਈ ਟਾਈਮ ਲਾ ਹੀ ਨਹੀਂ ਰਿਹਾ। ਤੁਸੀਂ ਦੇਖੋ, ਸਵੇਰੇ ਸਕੂਲ ਕਾਲਜ ਵੀ ਜਾਣਾ ਹੁੰਦਾ ਤਾਂ ਧਿਆਨ ਇਸ ਪਾਸੇ ਨਹੀਂ ਹੁੰਦਾ ਕਿ ਮੇਰੀ ਅਕਲ ਕਿਵੇਂ ਵਧੇਗੀ, ਮੇਰਾ ਗਿਆਨ ਕਿਵੇਂ ਵਧੇਗਾ। ਧਿਆਨ ਇਸ ਪਾਸੇ ਹੁੰਦਾ ਵੀ ਮੈਂ ਕੱਪੜੇ ਪ੍ਰੈਸ ਕਰਨੇ ਨੇ, ਮੈਂ ਅੱਧਾ ਘੰਟਾ ਸ਼ੀਸ਼ੇ ਅੱਗੇ ਖੜਨਾ, ਮੈਂ ਲੱਗਦਾ ਕਿਹੋ ਜਿਹਾ, ਮੈਂ ਦਿਖਦਾ ਕਿਹੋ ਜਿਹਾ, ਇੱਧਰ ਵੱਧ ਧਿਆਨ ਹੁੰਦਾ। ਇਹੀ ਸਾਡੀ ਜਵਾਨੀ ਦੇ ਲਈ ਇੱਕ ਬਹੁਤ ਵੱਡਾ ਨਸੂਰ ਬਣ ਗਿਆ। ਇਹੀ ਸਾਡੀ ਜਵਾਨੀ ਨੂੰ ਇਹ ਚੀਜ਼ ਮਾਰ ਰਹੀ ਹੈ। ਇਸੇ ਕਰਕੇ ਹੀ ਸੱਚੀਆਂ ਪਿਆਰ ਮੁਹੱਬਤਾਂ ਕਿਤੇ ਲੱਭਦੀਆਂ ਨਹੀਂ, ਕਿਉਂਕਿ ਜਦੋਂ ਕੁੜੀਆਂ ਆਪਣੇ ਆਪ ਨੂੰ ਨੁਮਾਇਸ਼ ਵਾਂਗ ਸਜਾ ਕੇ ਲਿਜਾਣਗੀਆਂ ਤਾਂ ਫਿਰ, ਮੈਂ ਜਦ ਯੂਨੀਵਰਸਿਟੀ ਪੜ੍ਹਦਾ ਸੀ ਤਾਂ ਕਈ ਕੁੜੀਆਂ ਨੇ ਇਮਾਨਦਾਰੀ ਨਾਲ ਇਹ ਦੱਸਿਆ, ਉਹ ਕਹਿੰਦੀਆਂ ਬਈ ਜਦੋਂ ਉੱਥੇ ਕੁੜੀਆਂ ਹੋਸਟਲ 'ਚ ਤਿਆਰ ਹੁੰਦੀਆਂ ਨੇ ਤਾਂ ਜਿਨ੍ਹਾਂ ਨੇ ਘੰਟਾ ਘੰਟਾ, ਅੱਧਾ ਅੱਧਾ ਘੰਟਾ ਆਪਦੀ ਤਿਆਰੀ ਤੇ ਲਾਇਆ, ਜੇ ਸ਼ਾਮ ਤੱਕ ਉਹਨਾਂ ਨੂੰ ਅੱਠ ਦਸ ਕਮੈਂਟ ਨਾ ਵੱਜਣ ਤਾਂ ਸ਼ਾਮ ਨੂੰ ਜਾ ਕੇ ਫਿਰ ਕਾਹਲੀ ਨਾਲ ਸ਼ੀਸ਼ਾ ਵੇਖਦੀਆਂ ਨੇ ਵੀ ਅੱਜ ਕਸਰ ਕਿੱਥੇ ਰਹਿ ਗਈ, ਅੱਜ ਮੈਂ ਵਧੀਆ ਤਿਆਰ ਨਹੀਂ ਹੋ ਸਕੀ, ਮੁੰਡਿਆਂ ਨੇ ਤਾਂ ਕਮੈਂਟ ਹੀ ਨਹੀਂ ਮਾਰੇ, ਮੈਂ ਤਾਂ ਕਿਸੇ ਦਾ ਧਿਆਨ ਨਹੀਂ ਖਿੱਚ ਸਕੀ। ਤੇ ਅਗਲੇ ਦਿਨ ਫਿਰ ਉਹ ਵੱਧ ਤਿਆਰੀ ਤੇ ਜ਼ੋਰ ਲਾਉਂਦੀਆਂ ਨੇ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਸਾਡੇ ਨਾਲ ਪੜ੍ਹਨ ਵਾਲੀਆਂ ਕੁਝ ਕੁੜੀਆਂ ਨੇ ਉਸ ਟਾਈਮ ਇਹ ਗੱਲ ਆਖੀ ਸੀ ਕਿ ਚੰਗਾ ਲੱਗਦਾ ਹੈ ਬਹੁਤ ਸਾਰੀਆਂ ਕੁੜੀਆਂ ਨੂੰ ਜਦੋਂ ਮੁੰਡੇ ਕਮੈਂਟ ਮਾਰਦੇ ਨੇ। ਦੇਖੋ, ਇੱਜ਼ਤਦਾਰ ਧੀਆਂ ਵੀ ਹੁੰਦੀਆਂ ਨੇ, ਉਹਨਾਂ ਨੂੰ ਇਦਾਂ ਦੀ ਛੇੜਾਛਾੜੀ ਨਹੀਂ ਪਸੰਦ ਹੁੰਦੀ, ਪਰ ਜਿਹੜੇ ਮੁੰਡੇ ਤੇ ਜਿਹੜੀਆਂ ਕੁੜੀਆਂ ਆਪਣੇ ਆਪ ਨੂੰ ਨੁਮਾਇਸ਼ ਬਣਾ ਕੇ ਸ਼ਿੰਗਾਰਦੇ ਨੇ, ਜਿਵੇਂ ਬਾਜ਼ਾਰ 'ਚ ਕੋਈ ਚੀਜ਼ ਵੇਚਣ ਜਾਣਾ ਤਾਂ ਉਸ ਤੋਂ ਪਹਿਲਾਂ ਉਹਨੂੰ ਸ਼ਿੰਗਾਰਿਆ ਸਵਾਰਿਆ ਜਾਂਦਾ ਹੈ, ਉਹ ਉਹ ਉਹਨੂੰ ਉਹਨੂੰ ਚੰਗੀ ਤਰ੍ਹਾਂ ਤਿਆਰ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਬਹੁਤ ਸਾਰੇ ਲੋਕ ਆਪਣੇ ਆਪ ਨੂੰ ਸ਼ਿੰਗਾਰਦੇ ਨੇ ਤਾਂ ਕਿ ਉਹ ਦੂਜਿਆਂ ਦੀ ਪਸੰਦ ਬਣ ਸਕਣ ਸ਼ਕਲੋਂ। ਇੱਥੇ ਹੀ ਫਾਲਟ ਹੈ। ਦੇਖੋ, ਪਿਆਰ ਕੀ ਹੈ? ਪਿਆਰ ਜਿਵੇਂ ਇਹਨੇ ਉਹ ਕੁੜੀ ਦੇ ਨਾਲ ਤੁਰਨ ਵਾਲਾ ਮੁੰਡਾ ਮਾਰਤਾ, ਜਾਂ ਬਹੁਤ ਸਾਰੇ ਮੁੰਡੇ ਕੁੜੀ ਮਾਰ ਦਿੰਦੇ ਨੇ, ਜਾਂ ਆ ਪਰਸੋਂ ਖਬਰ ਆਈ ਵੀ ਇੱਕ ਫੌਜੀ ਦੀ ਘਰ ਵਾਲੀ ਜਿਹਨੇ ਆਪਣੇ ਦੋ ਪ੍ਰੇਮੀਆਂ ਦੇ ਨਾਲ ਮਿਲ ਕੇ ਤੇ ਅੰਮ੍ਰਿਤਸਰ 'ਚ ਆਪਣਾ ਫੌਜੀ ਘਰ ਵਾਲਾ ਮਰਵਾਤਾ।
ਕੀ ਇਹ ਪਿਆਰ ਹੈ? ਬਿਲਕੁਲ ਨਹੀਂ ਹੈ। ਇਹ ਪਿਆਰ ਦੇ ਨਾਂ ਤੇ ਕਲੰਕ ਹੈ। ਅਸਲ ਦੇ ਵਿੱਚ ਇਹ ਸਾਰਾ ਸਰੀਰਕ ਭੋਗ, ਕਾਮ ਵਾਸਨਾ ਹੈ, ਹੋਰ ਇਹ ਕੁਝ ਨਹੀਂ ਹੈਗਾ। ਇਹਨੂੰ ਸਮਝਣ ਦੀ ਲੋੜ ਹੈ। ਪਿਆਰ ਸ਼ਬਦ ਨੂੰ ਇਹ ਲੋਕ ਬਦਨਾਮ ਕਰਦੇ ਨੇ। ਪਿਆਰ ਇੱਕ ਕੁਰਬਾਨੀ ਦਾ ਨਾਂ ਹੈ, ਇੱਕ ਸੈਕਰੀਫਾਈਸ। ਪਿਆਰ ਜੇ ਕਿਸੇ ਨੇ ਸਿੱਖਣਾ ਹੈ, ਪਿਆਰ, ਮੁਹੱਬਤ ਜਾਂ ਇਸ਼ਕ, ਤਾਂ ਪਿਆਰ ਮੁਹੱਬਤ ਸ਼ਹੀਦ ਭਗਤ ਸਿੰਘ ਹੋਰਾਂ ਤੋਂ ਸਿੱਖਿਆ ਜਾ ਸਕਦਾ, ਕਰਤਾਰ ਸਿੰਘ ਸਰਾਭੇ ਹੋਰਾਂ ਤੋਂ ਸਿੱਖਿਆ ਜਾ ਸਕਦਾ, ਜਿਨ੍ਹਾਂ ਨੇ ਜੇ ਪਿਆਰ ਕੀਤਾ ਲੋਕਾਂ ਨੂੰ ਜਾਂ ਦੇਸ਼ ਨੂੰ ਤਾਂ ਉਹਨਾਂ ਤੋਂ ਕੁਝ ਚਾਹਿਆ ਨਹੀਂ, ਮੰਗਿਆ ਨਹੀਂ, ਫਿਰ ਉਹਨਾਂ ਨੇ ਆਪਣਾ ਆਪ ਵਾਰਿਆ ਜਿਹੜੀ ਚੀਜ਼ ਨੂੰ ਉਹਨਾਂ ਨੇ ਪਿਆਰ ਕੀਤਾ। ਉਹਨਾਂ ਨੂੰ ਕਹਿੰਦੇ ਨੇ ਸੱਚੇ ਆਸ਼ਿਕ। ਇੱਥੇ ਗੋਲ ਗੱਪੇ ਨਾ ਮੁੰਡਾ ਖਵਾਵੇ ਤੇ ਕੁੜੀ ਦਾ ਪਿਆਰ ਰੁੱਸ ਜਾਂਦਾ। ਇੱਥੇ ਗਿਫਟ ਨਾ ਟਾਈਮ ਤੇ ਮਿਲੇ ਤੇ ਪਿਆਰ ਰੁੱਸ ਜਾਂਦਾ। ਮੈਂ ਤੇ ਇਹੋ ਜਿਹੇ ਪਿਆਰ ਵੇਖੇ ਨੇ, ਜੇਕਰ ਕੋਈ WhatsApp ਤੇ ਭੇਜੇ ਮੈਸੇਜ ਦਾ ਛੇਤੀ ਰਿਪਲਾਈ ਨਾ ਕਰ ਸਕਿਆ ਤੇ ਉੱਥੇ ਬੂਥੇ ਬਣ ਜਾਂਦੇ ਨੇ, ਉਹ ਪਿਆਰ ਟੁੱਟ ਜਾਂਦੇ ਨੇ। ਕੀ ਇਹ ਪਿਆਰ ਨੇ? ਇੱਥੇ ਜੇ ਕਿਸੇ ਨੂੰ ਜਨਮ ਦਿਨ ਭੁੱਲ ਜੇ ਤੇ ਉਹ ਵਿਸ਼ ਨਾ ਕਰੇ ਤਾਂ ਪਿਆਰ ਟੁੱਟ ਜਾਂਦੇ ਨੇ। ਇਹ ਪਿਆਰ ਨਹੀਂ ਹਨ। ਪਿਆਰ ਹੈ ਉਹ ਜਜ਼ਬਾ ਜਿਹੜਾ ਇੱਕ ਮਾਂ ਦਾ ਆਪਣੇ ਬੱਚੇ ਨਾਲ ਹੁੰਦਾ, ਨਿਰਸਵਾਰਥ, ਜਿਹ 'ਚ ਕੋਈ ਸਵਾਰਥ ਨਹੀਂ, ਕੋਈ ਲੋੜ ਨਹੀਂ, ਕੋਈ ਲਾਲਚ ਨਹੀਂ, ਉਹ ਹੈ ਪਿਆਰ। ਜਿੱਥੇ ਲਾਲਚ ਹੈ, ਸਵਾਰਥ ਹੈ, ਉਹ ਪਿਆਰ ਨਹੀਂਗਾ, ਉਹ ਇੱਕ ਸੌਦਾ ਹੈ। ਤੇ ਵੱਡੀ ਗਿਣਤੀ ਲੋਕ ਜਿਹੜੇ ਨੇ ਉਹ ਸੌਦੇਬਾਜ਼ੀਆਂ ਕਰਦੇ ਨੇ। ਗਿਣਤੀਆਂ ਮਿੰਤੀਆਂ ਤੈਅ ਕਰਕੇ ਕੀਤੇ ਜਾਣ ਵਾਲਾ ਵੀ ਪਿਆਰ ਨਹੀਂ ਹੁੰਦਾ। ਪਹਿਲਾਂ ਜੋੜ ਜਮ੍ਹਾਂ ਕਰਨਾ ਬਈ ਜਿਹਦੇ ਨਾਲ ਮੈਂ ਜੁੜਨ ਜਾ ਰਿਹਾ ਇਹ ਮੇਰੇ ਲਈ ਕੀ ਕਰੇਗਾ, ਕੀ ਦਏਗਾ। ਇਹ ਜਦੋਂ ਬੰਦਾ ਜੋੜ ਘਟਾਓ ਚ ਪੈ ਜਾਂਦਾ ਉਹ ਪਿਆਰ ਨਹੀਂ ਹੁੰਦਾ। ਪਿਆਰ ਮੈਂ ਪਹਿਲਾਂ ਕਿਹਾ ਹੈ ਕਿ ਸਤਕਾਰ ਦੀ ਬਹੁਤ ਹਾਈਐਸਟ ਸਟੇਜ ਹੈ। ਤਾਂ ਇਹਦੇ ਲਈ ਸ਼ਰਤ ਇਹ ਹੈ ਕਿ ਜਿਹਦੇ ਨਾਲ ਪਿਆਰ ਹੋਣਾ ਹੈ ਨਾ, ਪਹਿਲਾਂ ਉਹਦੇ ਨਾਲ ਲੰਬਾ ਟਾਈਮ ਵਿਅਕਤੀ ਰਿਹਾ ਹੋਵੇ, ਵਿਚਰਿਆ ਹੋਵੇ, ਜਾਣਦਾ ਹੋਵੇ ਪਹਿਲਾਂ। ਦੂਜਾ, ਉਹ ਉਹਦੇ ਕੁਝ ਚੰਗੇ ਗੁਣ, ਕੁਝ ਚੰਗੇ ਕੰਮ, ਕੁਝ ਚੰਗਿਆਈਆਂ ਦੇ ਉੱਪਰ ਇੰਨਾ ਜ਼ਿਆਦਾ ਸਤਿਕਾਰ ਕਰਨ ਲੱਗ ਪਏ ਕਿ ਉਹਦਾ ਉਹਦੇ ਨਾਲ ਵਿਚਰਨ ਨੂੰ, ਰਹਿਣ ਨੂੰ, ਗੱਲਾਂ ਕਰਨ ਨੂੰ, ਬਹਿਣ ਨੂੰ ਜੀ ਕਰੇ। ਤਾਂ ਇਸ ਜਜ਼ਬੇ ਨੂੰ ਪਿਆਰ ਕਹਿੰਦੇ ਨੇ। ਇਹ ਜਜ਼ਬਾ ਜਦ ਅਸੀਮ ਹੋ ਜਾਂਦਾ ਹੈ ਤਾਂ ਇਹ ਲਵ ਬਣ ਜਾਂਦਾ ਹੈ। ਤਾਂ ਬਹੁਤ ਸਾਰੇ ਲੋਕ ਜਦੋਂ ਕਿਸੇ ਨੂੰ ਪਿਆਰ ਕਰਦੇ ਨੇ ਤਾਂ ਇਹ ਪਹਿਲਾਂ ਪੁੱਛਦੇ ਨੇ ਵੀ ਇਹਦੀ ਜਾਤ ਕੀ ਹੈ, ਇਹਦਾ ਧਰਮ ਕਿਹੜਾ। ਪਰ ਇਹ ਪਿਆਰ ਨਹੀਂਗਾ। ਸੱਚਾ ਪਿਆਰ ਤੇ ਇਸ਼ਕ ਹੈ ਜਿਹੜਾ, ਨਾ ਉਹ ਮਜ਼ਹਬ ਵੇਂਦਾ, ਨਾ ਧਰਮ ਵੇਂਦਾ, ਨਾ ਜਾਤ ਵੇਂਦਾ, ਨਾ ਉਹ ਪੈਸਾ ਵੇਂਦਾ, ਨਾ ਉਮਰ ਵੇਂਦਾ, ਉਹ ਤਾਂ ਹੋ ਜਾਂਦਾ। ਪਰ ਉਹ ਹੁੰਦਾ ਐ ਆ ਕਿਸੇ ਦੇ ਗੁਣਾਂ ਨੂੰ ਵੇਖ ਕੇ, ਉਹਦੇ ਪ੍ਰਤੀ ਸਤਿਕਾਰ ਤੋਂ। ਸੋ ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।